ਕਿਉਂਕਿ ਸੱਚੇ ਪਾਤਸ਼ਾਹ ਜਿਹੜੇ ਕਵੀ ਜਨ ਸੀ ਨਾ, ਉਹਨਾਂ ਦੇ ਬੜੇ ਕਦਰਦਾਨ। ਮਾਲਕ ਦੇ ਦਰਬਾਰ ਦੇ ਅੰਦਰ 52 ਕਵੀ ਹੋਏ ਆ। ਸਿਰਮੌਰ ਕਵੀ ਭਾਈ ਨੰਦ ਲਾਲ ਜੀ, ਫਿਰ ਉਹਨਾਂ ਵਰਗਾ ਕੋਈ ਲਿਖਣ ਵਾਲਾ ਨਹੀਂ ਹੋਇਆ। ਇੱਕ ਕਵੀ ਆਇਆ ਜਿਹਦੇ ਕੋਲ ਬੜੀ ਗਰੀਬੀ ਆ, ਕੰਗਾਲਤਾ ਡਾਢੀ ਆ ਘਰ ਦੇ ਵਿੱਚ, ਤੇ ਕੱਪੜੇ ਪਾਟੇ ਆ। ਦਰਬਾਨ ਨੇ ਪਹਿਲਾਂ ਲੰਘਣ ਨਹੀਂ ਦਿੱਤਾ, ਕਹਿੰਦਾ ਜਾ ਕੇ ਦਰਸ਼ਨ ਕਰਨੇ ਮਹਾਰਾਜ ਦੇ। ਜਦੋਂ ਸੱਚੇ ਪਾਤਸ਼ਾਹ ਜੀ ਦੇ ਕੋਲ ਜਾਂਦਾ ਆ ਤੇ ਕੋਲ ਜਾ ਕੇ ਦੱਸਾਂ ਉਹਨੇ ਕੀ ਕੀਤਾ। ਉਹ ਜਾ ਕੇ ਕਦੀ ਆਪਣੇ ਇਸ ਡੌਲੇ ਤੇ ਥਾਪੀ ਮਾਰਦਾ, ਕਦੀ ਇਸ ਡੌਲੇ ਤੇ ਥਾਪੀ ਮਾਰਦਾ। ਗੁਰ ਆਪਣੇ ਊਪਰ ਬਲ ਜਾਈਏ, ਐਸੇ ਗੁਰੂ ਤੋਂ ਸਦਕੇ ਕੁਰਬਾਨ ਜਾਈਏ, ਜਿਹੜੇ ਦਾਨ ਦੇ ਕੇ ਵੀ ਨਿਹਾਲ ਕਰ ਦਿੰਦੇ। ਕਦੀ ਪੱਟਾਂ ਤੇ ਥਾਪੀ ਮਾਰਦਾ। ਗੁਰੂ ਕੇ ਪਿਆਰੇ ਕਹਿੰਦੇ, ਤੂੰ ਕੋਈ ਭਲਵਾਨ ਆ? ਕਹਿੰਦਾ ਨਹੀਂ, ਮੈਂ ਕਵੀ ਆ। ਤੇ ਕਹਿੰਦੇ ਕਵੀਆਂ ਦੇ ਕੰਮ ਤੇ ਆ ਵੀ ਭਾਈ ਲਿਖਣਾ ਤੇ ਬੋਲਣਾ, ਜੇ ਭਲਵਾਨ ਆ ਤੇ ਅਖਾੜੇ ਦੇ ਵਿੱਚ ਚਲੇ ਜਾ, ਜਾ ਕੇ ਲੜ ਲਾ। ਕਹਿੰਦਾ ਨਹੀਂ, ਅੱਜ ਮੈਂ ਉਸ ਕੰਗਾਲਤਾ ਨੂੰ, ਉਸ ਗਰੀਬੀ ਨੂੰ ਥਾਪੀਆਂ ਮਾਰ ਰਿਹਾ ਜਿਹਨੇ ਜਨਮਾਂ ਜਨਮਾਂ ਤੋਂ ਮੇਰਾ ਖਹਿੜਾ ਨਹੀਂ ਛੱਡਿਆ। ਅੱਜ ਮੈਂ ਇਸ ਦਰ ਤੇ ਆ ਗਿਆ, ਆਪ ਜੀ ਬੈਠੇ ਹੋ। ਕਹਿੰਦੇ ਕੰਗਾਲਤਾ ਦੂਰ ਕਰ ਦੇਣ ਵਾਲਾ ਏ। ਤੇ ਉਹ ਕਵੀ ਜੀ ਲਿਖਦੇ, ਕਹਿੰਦੇ ਦਾਰਦ ਕੋ ਪੂਤ ਤੇਰੋ ਮਰਨੋ ਬਨਿਓ ਹੈ ਆਜ, ਕਰਕੇ ਸਲਾਮ ਕਹੋ ਕਵੀ ਹੀਰ ਸੋ, ਨਤਰ ਗੋਬਿੰਦ ਸਿੰਘ ਟੂਕ, ਨਤਰ ਗੋਬਿੰਦ ਸਿੰਘ ਟੂਕ ਕਰੇਂਗੇ ਤੋਹੇ। ਕਹਿੰਦੇ ਨਹੀਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੈਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਦੇਣਗੇ, ਨਹੀਂ ਤੇ ਇਹ ਗਰੀਬੀ ਮੈਨੂੰ ਤੂੰ ਸਲਾਮ ਕਰ। ਟੂਕ ਟੂਕ ਗਾਢੇ ਮਾਰੇ ਦਾਨਨ ਕੇ ਤੀਰ ਸਿਉ, ਐਸੇ ਦਾਨਾਂ ਦੇ ਤੀਰ ਮਾਰਨਗੇ। ਮਾਲਕ ਨੇ ਆਪਣੇ ਸਿੰਘਾਂ ਨੂੰ ਕਿਹਾ, ਕਹਿੰਦੇ ਖਜ਼ਾਨੇ ਦੇ ਵਿੱਚ ਮਾਇਆ ਕਿੰਨੀ ਕੁ ਆ? ਗੁਰੂ ਕੇ ਸਵਾਰਿਆਂ ਦੱਸਿਆ। ਮਹਾਰਾਜ ਕਹਿੰਦੇ ਇਹਦੇ ਭਾਰ ਦੇ ਬਰਾਬਰ ਤੋਲ ਕੇ ਇਹਨੂੰ ਦੇ ਦਿਓ, ਇਹਦੇ ਭਾਰ ਦੇ ਬਰਾਬਰ ਤੋਲ ਕੇ ਇਹਨੂੰ ਦੇ ਦਿਓ। ਤੇ ਉਹ ਦੇ ਦਿੱਤੀ। ਉਹਦੀ ਗਰੀਬੀ ਮਾਲਕ ਨੇ ਕੰਗਾਲਤਾ ਦੂਰ ਕੀਤੀ, ਜੋ ਮਾਲਕ ਬਖਸ਼ਿਸ਼।